ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਤੇ ਹਾਂਜੀ, ਸਵੇਰ ਦਾ ਟਾਈਮ ਆ, ਸੱਤ ਵੱਜ ਗਏ ਨੇ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਤੇ ਉਸ ਤੋਂ ਪਹਿਲਾਂ ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਆਪਾਂ ਜਿਹੜੇ ਕੰਮ ਧੰਦੇ ਸੀ, ਕੁਛ ਕੁ ਆਪਣੇ ਜਿਹੜੇ ਅਰਲੀ ਮਾਰਨਿੰਗ ਦੇ ਕੰਮ ਸੀ, ਉਹ ਖਤਮ ਹੋ ਚੁੱਕੇ ਨੇ। ਤੇ ਅਰਸ਼ਨੂਰ ਨੂੰ ਵੀ ਰੈਡੀ ਕਰ ਦਿੱਤਾ ਹੈਗਾ, ਉਹਦਾ ਵੀ ਟਿਫਨ ਵਗੈਰਾ ਤਿਆਰ ਕਰ ਦਿੱਤਾ, ਨਾਸ਼ਤਾ ਵਗੈਰਾ ਹੋ ਗਿਆ। ਹੁਣ ਅਰਸ਼ਨੂਰ ਚੱਲਿਆ ਸਕੂਲ, ਹੁਣ ਆਪਾਂ ਉਹਨੂੰ ਚੜਾਉਣੇ ਆ ਵੈਨ ਤੇ। ਤੇ ਉਸ ਤੋਂ ਪਹਿਲਾਂ ਅੱਛਾ ਹਾਂਜੀ, ਤੇ ਨੂਰ ਉਹਨੂੰ ਪਾ ਕੇ ਆਇਆ ਰੋਟੀ। ਦੇਖੋ, ਤੁਹਾਨੂੰ ਦਿਖਾਉਣੀ ਆ ਮੈਂ, ਡੇਲੀ ਆਉਂਦੀ ਆ ਤੇ ਨੂਰ ਇਹਨੂੰ ਪਾ ਦਿੰਦਾ ਹੁੰਦਾ ਵਿਚਾਰੀ। ਉਹਨੂੰ ਹੱਥ ਕਾਹਤੋਂ ਲਾਉਣਾ ਇਹ? ਚਲ ਬਸ, ਹੱਥ ਹੱਥ ਧੋ ਲਾ, ਹੱਥ। ਪਹਿਲਾਂ ਕੱਪੜੇ ਵਗੈਰਾ ਜਾਂ ਤਾਂ ਧੋਵਾਂਗੇ ਪਹਿਲਾਂ। ਬਸ ਦਸ ਮਿੰਟ ਬਾਕੀ ਨੇ ਅਰਸ਼ਨੂਰ ਦੀ ਵੈਨ ਆਉਣ 'ਚ। ਇਹਨੂੰ ਵੈਨ 'ਤੇ ਚੜਾਉਣੀ ਆ, ਕਿਉਂਕਿ ਉਹ ਅੰਕਲ ਗਾਂਹ ਲੈ ਜਾਂਦੇ ਨੇ ਵੈਨ, ਕਈ ਵਾਰੀ ਬਾਹਰ 'ਚ ਨਹੀਂ ਰੋਕਦੇ, ਕਿਉਂਕਿ ਇਸ ਆਪਣੀ ਗਲੀ ਦੇ ਸਾਰੇ ਜਿੰਨੇ ਕੀ ਮੰਨ ਕੇ ਚੱਲ ਆਪਣੇ ਨਾਲ ਦੇ ਘਰਾਂ ਦੇ ਦੋ ਤਿੰਨਾਂ ਘਰਾਂ ਦੇ ਬੱਚੇ ਇਕੱਠੇ ਹੀ ਜਾਂਦੇ ਨੇ। ਅਤੇ ਫਿਰ ਉਹ ਨਾ ਥੋੜ੍ਹਾ ਜਿਹਾ ਅੱਗੇ ਕਰ ਲੈਂਦੇ ਨੇ ਗੇਟ ਤੋਂ, ਕਿ ਜਿੱਥੋਂ ਸਾਰੇ ਬੱਚੇ ਇੱਕ ਜਗ੍ਹਾ ਤੋਂ ਹੀ ਚੜ੍ਹ ਜਾਣ। ਅਤੇ ਫਿਰ ਕਈ ਵਾਰੀ ਔਖਾ ਹੋ ਜਾਂਦਾ। ਮੈਂ ਚੜਾਉਣੀ ਆ ਪਹਿਲਾਂ ਇਹਨੂੰ ਵੈਨ 'ਤੇ, ਅਤੇ ਫਿਰ ਆਪਾਂ ਕਰਦੇ ਹਾਂ ਕੰਮ ਧੰਦੇ ਅਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ ਆਪਾਂ।
ਹਾਂਜੀ, ਲੋ ਜੀ, ਹੁਣ ਮੈਂ ਇੱਥੇ ਲੱਗ ਗਈ ਸੀਗੀ ਪੋਚਾ ਲਾਉਣ ਵਾਸਤੇ, ਅਤੇ ਇਸ ਤੋਂ ਪਹਿਲਾਂ ਮੈਂ ਝਾੜੂ ਵਗੈਰਾ ਲਾ ਕੇ ਅਤੇ ਡਸਟਿੰਗ ਵਗੈਰਾ ਕਰ ਲਈ ਸੀਗੀ, ਅਤੇ ਬਸ ਹੁਣ ਇੱਧਰ ਰਹਿ ਗਿਆ ਆਪਣਾ ਪੋਚੇ ਦਾ ਕੰਮ। ਅਤੇ ਬਾਕੀ ਮੈਂ ਕੱਪੜੇ ਵਗੈਰਾ ਪਹਿਲਾਂ ਧੋ ਲਏ ਸੀਗੇ, ਅਤੇ ਪਰ ਉਹ ਜਿਹੜੀ ਕੱਪੜਿਆਂ ਦੀ ਜਿਹੜੀ ਵੀਡੀਓ ਆ ਹੈ ਨਾ, ਉਹ ਮੈਂ ਥੋੜ੍ਹਾ ਜਿਹਾ ਜਦੋਂ ਮੈਂ ਵੀਡੀਓ ਐਡਿਟ ਕਰਨ ਲੱਗੀ ਤਾਂ ਐਡੀਟਿੰਗ ਦੇ ਟਾਈਮ 'ਤੇ ਮੈਂ ਵੀਡੀਓ ਜਿਹੜੀ ਆ ਉਹ ਕਲਿੱਪ ਬਾਅਦ ਵਿੱਚ ਜੋੜਤੀ, ਝਾੜੂ ਪੋਚੇ ਦਾ ਕੰਮ ਜਿਹੜਾ ਉਹ ਪਹਿਲਾਂ <laughs> ਕਰਤਾ। ਅਤੇ ਕਿਉਂਕਿ ਮੈਂ ਜਦੋਂ ਝਾੜੂ ਪੋਚਾ ਕਰਨ ਤੋਂ ਬਾਅਦ, ਸੋਰੀ, ਪਸ਼ੂ ਨਵਾਉਣ ਤੋਂ ਬਾਅਦ, ਕੱਪੜੇ ਧੋਣ ਤੋਂ ਬਾਅਦ ਫਿਰ ਮੈਂ ਮੱਝਾਂ ਨੂੰ ਅਤੇ ਗਾਵਾਂ ਨੂੰ ਨਵਾ ਕੇ ਆਈ, ਪਾਣੀ ਪਿਆ ਕੇ ਅਤੇ ਉੱਧਰੋਂ ਫਰਸ਼ ਵਗੈਰਾ ਧੋ ਕੇ, ਹੈ ਨਾ, ਪਸ਼ੂਆਂ ਦਾ ਕੰਮ ਖਤਮ ਕੀਤਾ। ਅਤੇ ਉਸ ਟਾਈਮ ਤੋਂ ਉੱਥੋਂ ਫਿਰ ਤੁਹਾਨੂੰ ਪਤਾ ਵੀ ਕੱਪੜੇ ਆਪਣੇ ਜ਼ਿਆਦਾ ਜਿਵੇਂ ਕਿ ਭਿੱਜ ਗਏ ਸੀ ਮੇਰੇ, ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ ਅਤੇ ਫਿਰ ਮੇਰੇ ਕੱਪੜੇ ਜਿਹੜੇ ਸਾਰੇ ਉਹ ਭਿੱਜ ਚੁੱਕੇ ਸੀਗੇ। ਅਤੇ ਮੈਂ ਤਾਂ ਇੱਥੇ ਬਾਅਦ 'ਚ ਕੱਪੜੇ ਫਿਰ ਕਰ ਲਏ ਸੀਗੇ ਚੇਂਜ, ਕਿਉਂਕਿ ਜਦੋਂ ਮੈਂ ਮੱਝਾਂ ਵੱਲ ਜਾਂਦੀ ਹੁੰਦੀ ਤਾਂ ਉਸ ਟਾਈਮ 'ਤੇ ਨਾ ਮੈਂ ਜਿਹੜੇ ਕਿ ਹੋਰ ਕੱਪੜੇ ਪਾ ਜਾਂਦੀ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਉੱਥੇ ਮੱਝਾਂ ਨੂੰ ਜਦੋਂ ਨਵਾਉਂਦੀ ਹਾਂ ਤਾਂ ਫਿਰ ਕੱਪੜੇ ਜਿਹੜੇ ਆਪਣੇ ਉਹ ਭਿੱਜ ਜਾਂਦੇ ਆ ਅਤੇ ਫਿਰ ਉਹ ਉਵੇਂ ਭਿੱਜੇ ਹੋਏ ਕੱਪੜਿਆਂ ਨਾਲ ਰੇਤਾ ਰੂਤਾ ਲੱਗੀ ਹੁੰਦੀ ਆ ਨਾ, ਅਤੇ ਉਸੇ ਤਰ੍ਹਾਂ ਫਿਰ ਅੰਦਰ ਨਹੀਂ ਆ ਸਕਦੇ ਆਪਾਂ, ਕਿਉਂਕਿ ਜਦੋਂ ਅੰਦਰ ਆਉਂਦੇ ਹਾਂ ਇੱਥੇ ਅਤੇ ਫਿਰ ਇੱਧਰ ਜ਼ਿਆਦਾ ਖਲਾਰਾ ਪੈ ਜਾਂਦਾ ਹੈ ਨਾ, ਅਤੇ ਕਿਉਂਕਿ ਫਿਰ ਇੱਧਰ ਵੀ ਸਫਾਈ ਕਰਨੀ ਹੁੰਦੀ, ਕਿਉਂਕਿ ਮੇਰਾ ਕਈ ਵਾਰੀ ਤਾਂ ਐਵੇਂ ਹੁੰਦਾ ਵੀ ਮੈਂ ਪਹਿਲਾਂ ਇੱਧਰੋਂ ਸਾਫ਼ ਸਫਾਈ ਕਰਕੇ ਫਿਰ ਉੱਧਰ ਚਲੀ ਜਾਂਦੀ ਹਾਂ। ਕਈ ਵਾਰੀ ਇੱਦਾਂ ਹੁੰਦਾ ਵੀ ਪਹਿਲਾਂ ਉੱਧਰੋਂ ਕੰਮ ਖਤਮ ਕਰਕੇ ਅਤੇ ਫਿਰ ਇੱਧਰ ਆਉਂਦੀ ਹਾਂ, ਅਤੇ ਜਾਂ ਕਈ ਵਾਰੀ ਜਿਵੇਂ ਲਾਈਟ ਵਗੈਰਾ ਨਾ ਹੋਵੇ, ਫਿਰ ਮੈਨੂੰ ਐਂ ਹੁੰਦਾ ਕਿ ਜਦ ਤੱਕ ਮੈਂ ਇੱਧਰੋਂ ਸਾਫ਼ ਸਫਾਈ ਕਰ ਲੈਂਦੀ ਹਾਂ, ਉਦੋਂ ਨੂੰ ਲਾਈਟ ਆ ਜਾਏਗੀ ਅਤੇ ਫਿਰ ਮੈਂ ਉੱਧਰ ਚਲੀ ਜਾਊਂਗੀ। ਜਾਂ ਕਈ ਵਾਰੀ ਐਵੇਂ ਉੱਧਰੋਂ ਕੰਮ ਖਤਮ ਕਰਕੇ ਵੀ ਮੱਝਾਂ ਨੂੰ ਪਹਿਲਾਂ ਨਵਾ ਕੇ ਅਤੇ ਫਿਰ ਬਾਅਦ ਵਿੱਚ ਮੈਂ ਪੋਚੇ ਵਗੈਰਾ ਬਾਅਦ 'ਚ ਲਗਾਉਂਦੀ ਹੁੰਦੀ ਹਾਂ, ਝਾੜੂ ਪੋਚੇ ਦਾ ਕੰਮ ਬਾਅਦ 'ਚ ਕਰਦੀ ਹੁੰਦੀ ਹਾਂ। ਅਤੇ ਇਸ ਕਰਕੇ ਫਿਰ ਮੈਂ ਪਹਿਲਾਂ ਮੱਝਾਂ ਨੂੰ ਨਵਾ ਕੇ ਅਤੇ ਕੱਪੜੇ ਵਗੈਰਾ ਧੋ ਲਏ ਸੀਗੇ। ਕੱਪੜੇ ਧੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਂ ਕੱਪੜੇ ਚੇਂਜ ਕਰਕੇ ਅਤੇ ਫਿਰ ਝਾੜੂ ਪੋਚਾ ਲਾਉਣ ਲੱਗੀ ਸੀਗੀ। ਅਤੇ ਬਾਕੀ ਮੈਂ ਝਾੜੂ ਦੀ ਜਦੋਂ ਝਾੜੂ ਲਗਾਇਆ ਤਾਂ ਉਹ ਵਾਲੀ ਵੀਡੀਓ ਮੈਂ ਨਹੀਂ ਬਣਾਈ ਗੀ। ਅਤੇ ਝਾੜੂ ਲਗਾ ਕੇ ਉਸ ਤੋਂ ਬਾਅਦ ਫਿਰ ਆਪਾਂ ਲੱਗ ਗਏ ਸੀ ਇੱਥੇ ਪੋਚਾ ਲਾਉਣ ਵਾਸਤੇ। ਅਤੇ ਇੱਧਰੋਂ ਤਕਰੀਬਨ ਬਸ ਮੇਰਾ ਪੋਚੇ ਦਾ ਕੰਮ ਖਤਮ ਹੋਇਆ। ਉਸ ਤੋਂ ਬਾਅਦ ਮੈਂ ਜਾਊਂਗੀ ਕਿਚਨ ਦੇ ਵਿੱਚ, ਯਾਨੀ ਕਿ ਰਸੋਈ ਦੇ ਵਿੱਚ। ਅਤੇ ਰਸੋਈ ਦੇ ਵਿੱਚ ਫਿਰ ਮੈਂ ਸਲੈਬ ਵਗੈਰਾ ਸਾਫ਼ ਕਰਕੇ, ਗੈਸ ਵਗੈਰਾ ਸਾਫ਼ ਕਰਕੇ ਅਤੇ ਰਸੋਈ 'ਚ ਪੋਚਾ ਲਾ ਦੂੰਗੀ। ਭਾਂਡੇ ਵਗੈਰਾ ਵੀ ਮੈਂ ਸਾਫ਼ ਕਰ ਲਏ ਸੀਗੇ ਪਹਿਲਾਂ ਹੀ, ਕਿਉਂਕਿ ਮੈਂ ਭਾਂਡੇ ਪਹਿਲਾਂ ਸਾਫ਼ ਕਰਕੇ ਅਤੇ ਫਿਰ ਧੁੱਪੇ ਰੱਖਤੇ ਸੀਗੇ, ਉਹ ਸੁੱਕ ਜਾਂਦੇ, ਕਿਉਂਕਿ ਜੇ ਆਪਾਂ ਗਿੱਲੇ ਹੀ ਉੱਦਾਂ ਹੀ ਹੈ ਨਾ ਪਾਣੀ ਨੁੱਚੜਦੇ ਤੋਂ ਮੈਂ ਰੈਕ ਦੇ ਵਿੱਚ ਲਾ ਦਿੰਦੀ ਹਾਂ, ਤਾਂ ਫਿਰ ਉਹ ਤੁਮਕੇ ਜਿਹੇ ਡਿੱਗੀ ਜਾਂਦੇ, ਨਾਲੇ ਉਹਦੇ 'ਤੇ ਨਿਸ਼ਾਨ ਪੈ ਜਾਂਦੇ ਆ ਟੋਕਰੀ ਦੇ ਉੱਪਰ, ਰੈਕ ਦੇ ਉੱਪਰ ਦਾਗ ਜਿਹੇ ਬਣ ਜਾਂਦੇ ਆ ਅਤੇ ਨਾਲੇ ਫਿਰ ਸਲੈਬ 'ਤੇ ਐਂ ਡਿੱਗੀ ਜਾਂਦੇ ਤੁਪਕੇ 'ਚ। ਇਸ ਕਰਕੇ ਫਿਰ ਮੈਂ ਪਹਿਲਾਂ ਭਾਂਡੇ ਧੋ ਕੇ ਅਤੇ ਧੁੱਪੇ ਰੱਖਤੇ ਸੀ, ਸੁੱਕ ਚੁੱਕੇ ਸੀ, ਮੈਂ ਭਾਂਡੇ ਵਗੈਰਾ ਲਾਤੇ ਸੀਗੇ। ਬਸ ਹੁਣ ਮੇਰੀ ਰਹਿ ਗਈ ਗੈਸ ਸਾਫ਼ ਕਰਨ ਵਾਲਾ। ਇੱਥੇ ਮੈਂ ਗੈਸ ਨੂੰ ਸਾਫ਼ ਕਰ ਦਿੰਦੀ ਹਾਂ। ਪਹਿਲਾਂ ਮੈਂ ਲਾਉਂਗੀ ਸਾਬਣ। ਸਾਬਣ ਲਾਉਣ ਤੋਂ ਬਾਅਦ ਫਿਰ ਇਹਨੂੰ ਇੱਕ ਕੱਪੜੇ ਦੇ ਨਾਲ ਆਪਾਂ ਗਿੱਲੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਉਸ ਤੋਂ ਬਾਅਦ ਜਿਹੜਾ ਕਾਟਨ ਦਾ ਕੱਪੜਾ ਆਪਾਂ ਉਹ ਲਾ ਦਾਂਗੇ ਅਤੇ ਕਾਟਨ ਦੇ ਕੱਪੜੇ ਦੇ ਨਾਲ ਆਪਾਂ ਸਾਫ਼ ਕਰ ਦਾਂਗੇ ਗੈਸ ਨੂੰ ਅਤੇ ਸੁੱਕੇ ਕੱਪੜੇ ਨਾਲ। ਅਤੇ ਬਾਕੀ ਸੁੱਕਾ ਕੱਪੜਾ ਨਾ ਜਿਹੜਾ ਮੈਂ ਕਾਟਨ ਦਾ ਕੱਪੜਾ ਲਾਉਂਦੀ ਹੁੰਦੀ ਹਾਂ, ਜਿੱਦਾਂ ਮੈਂ ਆਪਦੇ ਸੂਟ ਹੈ ਨਾ ਸਿਲਾਈ ਕਰਦੀ ਹਾਂ ਅਤੇ ਉਹਦੇ ਵਿੱਚੋਂ ਜਿਹੜਾ ਵੀ ਕੱਪੜਾ ਬਚ ਜਾਂਦਾ ਨਾ, ਤਾਂ ਮੈਂ ਉਹ ਗੈਸ ਸਾਫ਼ ਕਰਨ ਵਾਸਤੇ ਰੱਖ ਲੈਂਦੀ ਹਾਂ। ਮੈਂ ਲਿਫਾਫੇ ਦੇ ਵਿੱਚ ਪਾ ਪਾ ਕੇ ਰੱਖੀ ਜਾਂਦੀ ਹੁੰਦੀ ਹਾਂ ਕਿ ਬਾਅਦ ਵਿੱਚ ਚਲੋ ਆਪਾਂ ਗੈਸ ਵਗੈਰਾ ਸਾਫ਼ ਕਰਨ ਦੇ ਕੰਮ ਆਈ ਜਾਊਗਾ, ਕਿਉਂਕਿ ਜਦੋਂ ਆਪਾਂ ਇਹਦੇ 'ਤੇ ਬਾਅਦ 'ਚ ਕਾਟਨ ਦਾ ਸੁੱਕਾ ਕੱਪੜਾ ਮਾਰਦੇ ਹਾਂ ਤਾਂ ਫਿਰ ਇਹਦੇ 'ਤੇ ਨਿਸ਼ਾਨ ਨਹੀਂ ਰਹਿੰਦਾ, ਕੋਈ ਵੀ ਪਾਣੀ ਦਾ ਦਾਗ ਵੀ ਨਹੀਂ ਰਹਿੰਦਾ ਗਾ। ਨਹੀਂ ਤਾਂ ਇਕੱਲੇ ਆਪਾਂ ਗਿੱਲੇ ਕੱਪੜੇ ਨਾਲ ਸਾਫ਼ ਕਰਕੇ ਛੱਡ ਦਿੰਦੇ ਹਾਂ ਤਾਂ ਫਿਰ ਇਹਦੇ 'ਤੇ ਪਾਣੀ ਦਾ ਜਿਹੜਾ ਉਹ ਨਿਸ਼ਾਨ ਰਹਿ ਜਾਂਦਾ ਹੈ।
ਅਤੇ ਬਸ ਤਕਰੀਬਨ ਹੁਣ ਇੱਥੇ ਮੈਂ ਗੈਸ ਸਾਫ਼ ਕਰਕੇ ਅਤੇ ਬਸ ਸੁੱਕਾ ਕੱਪੜਾ ਮਾਰ ਦੂੰਗੀ ਅਤੇ ਸਲੈਬ ਵਗੈਰਾ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਲਾਉਂਗੀ ਪੋਚਾ। ਅਤੇ ਪੋਚਾ ਲਾਉਣ ਤੋਂ ਬਾਅਦ ਫਿਰ ਮੇਰਾ ਰਹਿ ਗਿਆ ਵਿਹੜਾ ਸਾ ਸਾਫ਼ ਕਰਨ ਵਾਲਾ, ਜਾਣੀ ਕਿ ਵੈਸੇ ਮੈਂ ਬੋਕਰ ਲਾਤੀ ਸੀਗੀ ਸਵੇਰ ਦੇ ਟਾਈਮ 'ਤੇ ਵਿਹੜੇ ਦੇ ਵਿੱਚ। ਅਤੇ ਕਿਉਂਕਿ ਕੱਲ੍ਹ ਸ਼ਾਮੀ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਹਨੇਰੀ ਆ ਗਈ ਸੀਗੀ, ਅਤੇ ਫਿਰ ਆਪਣੇ ਨਾ ਇੱਧਰਲੇ ਵਿਹੜੇ 'ਚ ਆਪਾਂ ਹੈ ਨਾ ਸਾਹਮਣੇ ਟੋਕਾ ਲੱਗਾ ਕਿ ਕੋਈ ਜਗ੍ਹਾ ਘੱਟ ਕਰਕੇ, ਤਾਂ ਉੱਥੋਂ ਪੱਠੇ ਕੁਤਰੀ ਜਾਂਦੇ ਸੀਗੇ ਅਤੇ ਉਦੋਂ ਹਨੇਰੀ ਆ ਗਈ ਅਤੇ ਫਿਰ ਉਹਨਾਂ ਜਿਹੜੇ ਸਾਰੇ ਪੱਠੇ ਸੀਗੇ ਹਰੇ ਸੀਗੇ ਅਤੇ ਉਹ ਉੱਡ ਕੇ ਹਨੇਰੀ ਨਾਲ ਅਤੇ ਇੱਧਰ ਨੂੰ ਇਕੱਠੇ ਹੋ ਜਾਂਦੇ ਅੱਗੇ ਨੂੰ, ਅਤੇ ਉਹ ਜਿਹੜੀਆਂ ਆਪਣੇ ਅੱਗੇ ਇੱਟਾਂ ਲੱਗੀਆਂ ਹੋਈਆਂ, ਇੱਟਾਂ ਚਿਣੀਆਂ ਹੋਈਆਂ, ਅਤੇ ਉਹਨਾਂ ਦੇ ਉੱਪਰੋਂ ਨਾ ਸੀਮੈਂਟ ਉਤਰ ਗਿਆ, ਕਿਉਂਕਿ ਸੀਮੈਂਟ ਲੱਥ ਗਿਆ ਅਤੇ ਉਹ ਹੁਣ ਵਿੱਥਾਂ ਜਿਹੀਆਂ ਬਣੀਆਂ ਪਈਆਂ ਉਹਨਾਂ ਦੇ ਵਿੱਚ, ਅਤੇ ਉਹਨਾਂ ਦੇ ਵਿੱਚ ਜਿਵੇਂ ਪੱਠੇ ਹਰੇ ਉੱਡ ਕੇ ਉਹ ਫਸ ਗਏ, ਮਿੱਟੀ ਵਗੈਰਾ ਬਾਹਲੀ ਜ਼ਿਆਦਾ ਉਹ ਪੈਂਦੀ ਆ, ਅਤੇ ਉਹ ਇਕੱਲੇ ਜਿਵੇਂ ਬੋਕਰ ਲਾਏ ਅਤੇ ਬੋਕਰ ਦੇ ਨਾਲ ਨਾ ਜ਼ਿਆਦਾ ਉਹ ਨਿਕਲਦੇ ਨਹੀਂ ਗੇ। ਫਿਰ ਜਦੋਂ ਜ਼ਿਆਦਾ ਐਂ ਹਨੇਰੀ ਵਗੈਰਾ ਆਉਂਦੀ ਹੈ, ਫਿਰ ਮੈਂ ਮੋਟਰ ਛੱਡ ਕੇ ਅਤੇ ਪਾਈਪ ਲਾ ਕੇ ਜਾਂ ਟੂਟੀ ਤੋਂ ਲਾ ਕੇ ਪਾਈਪ ਜਾਂ ਜੇ ਮੋਟਰ ਚਲਾ ਕੇ ਤਾਂ ਫਿਰ ਮੈਂ ਉੱਥੋਂ ਨਾ ਧੋ ਦਿੰਦੀ ਹੁੰਦੀ ਉਹ। ਅਤੇ ਹੁਣ ਉਹ ਵਿਹੜਾ ਮੈਂ ਦੇਖਦੀ ਸੀਗੀ ਵੀ ਪੋਚੇ ਨਾਲ ਤਾਂ ਸੂਤ ਨਹੀਂ ਆਉਣਾ ਅਤੇ ਇਹਨੂੰ ਧੋਣੇ ਪੈਣਾ। ਅਤੇ ਬਸ ਹੁਣ ਇੱਥੇ ਤਕਰੀਬਨ ਮੇਰਾ ਰਸੋਈ ਦਾ ਕੰਮ ਵੀ ਖਤਮ ਹੋ ਚੁੱਕਿਆ ਸੀ, ਸਾਰੀ ਸਫਾ ਸਾਫ਼ ਸਫਾਈ ਦਾ ਜਿਹੜਾ ਕੰਮ ਉਹ ਹੋ ਗਿਆ ਸੀਗਾ। ਉਸ ਤੋਂ ਬਾਅਦ ਮੈਂ ਹੁਣ ਜਾਊਂਗੀ ਬਾਹਰ ਵਿਹੜੇ ਦੇ ਵਿੱਚ ਅਤੇ ਉਹ ਜਿਹੜੀ ਫਰਸ਼ ਆ ਉਹ ਵੀ ਧੋ ਦੂੰਗੀ, ਅਤੇ ਫਿਰ ਮੇਰਾ ਕੰਮ ਜਿਹੜਾ ਓਕੇ ਹੋ ਗਿਆ ਸੀਗਾ। ਅਤੇ ਬਾਕੀ ਜਿਹੜੇ ਹੁਣ ਮੈਂ ਕੱਪੜੇ ਧੋਤੇ ਸੀਗੇ ਅਤੇ ਕੱਪੜੇ ਵੀ ਮੈਂ ਜਿਵੇਂ ਹੱਥੀਂ ਧੋਣੀ ਹੁੰਦੀ ਹਾਂ, ਉਹ ਵਾਲੀ ਕਲਿੱਪ ਵੀ ਮੈਂ ਉਹ ਬਾਅਦ ਵਿੱਚ ਜੋੜਤੀ। ਅਤੇ ਹਾਂਜੀ, ਆਹ ਦੇਖੋ ਇੱਥੇ ਹੁਣ ਮੈਂ ਲੱਗ ਗਈ ਸੀਗੀ ਵਿਹੜਾ ਧੋਣ ਵਾਸਤੇ। ਬਾਕੀ ਵਿਹੜਾ ਤਾਂ ਕੱਚਾ ਹੈ, ਥੋੜ੍ਹੇ ਜਿਹੇ ਅੱਗੇ ਅੱਗੇ ਬਸ ਆਪਣੇ ਇੱਟਾਂ ਚਿਣੀਆਂ ਹੋਈਆਂ, ਅਤੇ ਬਾਕੀ ਵਿਹੜਾ ਤਾਂ ਕੱਚਾ ਹੀ ਆ। ਅਤੇ ਪਰ ਇਹਨਾਂ ਦੀ ਜਿਹੜੀ ਢਾਲ ਆ ਉਹ ਪੂਰੀ ਹੈਗੀ ਆ, ਜਾਣੀ ਕਿ ਇਕੱਲਾ ਸੀਮੈਂਟ ਹੀ ਹੈ ਨਾ ਵਿੱਚੋਂ ਨਿਕਲਿਆ ਹੋਇਆ, ਸੀਮੈਂਟ ਹੀ ਉਤਰਿਆ ਹੋਇਆ ਉੱਥੋਂ। ਅਤੇ ਬਸ ਇਹ ਥੋੜ੍ਹੇ ਜਿਹੇ ਆਪਣਾ ਜਿਹੜਾ ਹੈਗਾ ਘਰ ਦਾ ਕੰਮ ਕਰਵਾਉਣ ਵਾਲਾ, ਅਤੇ ਬਾਕੀ ਕੋਈ ਗੱਲ ਨਹੀਂ ਜੀ, ਪਰਮਾਤਮਾ ਨੇ ਚਾਹਿਆ ਆਪਾਂ ਹੌਲੀ ਹੌਲੀ ਕਰਵਾ ਲਾਂਗੇ। ਜਿੱਦਾਂ ਕਿਉਂਕਿ ਇਹ ਨਾ ਪਤਾ ਨਹੀਂ ਸਾਡੇ ਪਾਣੀ ਮਾੜੇ ਆ, ਉਹਦੇ ਕਾਰਨ ਹੋ ਗਿਆ, ਕਿਉਂਕਿ ਪਾਣੀ ਦਾ ਵੀ ਬਹੁਤ ਫਰਕ ਹੈ ਅਤੇ ਉਹਦੇ ਕਾਰਨ ਵੀ ਇੱਦਾਂ ਜਿਵੇਂ ਆਪਣਾ ਕੰਧੋਲੀ ਕੀਤੀ ਹੋਈ ਹੈ ਚੌਂਤਰਾ ਹੈ ਨਾ, ਇਹਦੇ ਉੱਪਰੋਂ ਵੀ ਸਾਰਾ ਜਿਹੜਾ ਸੀਮੈਂਟ ਸੀਗਾ ਉਹ ਲੱਥ ਗਿਆ, ਅਤੇ ਜਿਹੜਾ ਇੱਟਾਂ ਦੇ ਉੱਪਰ ਸੀਗਾ ਅਤੇ ਇਹ ਵੀ ਸਾਰਾ ਇੱਦਾਂ ਖਰਾਬ ਜਿਹੇ ਹੋ ਗਈਆਂ, ਯਾਨੀ ਕਿ ਸਾਰਾ ਲੱਥ ਗਿਆ ਸੀਮੈਂਟ। ਅਤੇ ਹੁਣ ਇੰਨੀ ਕੁ ਜਿਹੜੀ ਆਪਣਾ ਥੋੜ੍ਹਾ ਜਿਹਾ ਮੁਰੰਮਤ ਜਿਹੀ ਕਰਾਉਣ ਵਾਲੀ ਆ ਘਰ ਦੀ, ਪਰ ਇੰਨਾ ਕੁ ਕਰਵਾਵਾਂਗੇ ਆਪਾਂ। ਅਤੇ ਬਾਕੀ ਹਜੇ ਕੋਈ ਸਲਾਹ ਐਵੇਂ ਵੀ ਹੈਗੀ ਆ ਵੀ ਆਪਾਂ ਘਰ ਜੇ ਵਿਕ ਗਿਆ ਤਾਂ ਆਪਾਂ ਵੇਚਾਂਗੇ ਵੀ, ਕਿਉਂਕਿ ਐਂ ਆ ਵੀ ਖੇਤ 'ਚ ਜਾ ਕੇ ਪਾ ਲਈਏ ਵੀ ਉੱਥੇ ਜਗ੍ਹਾ ਆਪਾਂ ਨੂੰ ਖੁੱਲ੍ਹੀ ਮਿਲ ਜੂਗੀ। ਜੇ ਆਪਾਂ ਪਸ਼ੂਆਂ ਦਾ ਕੰਮ ਹੀ ਚਲਾਉਣਾ ਆਪਦਾ, ਮੱਝਾਂ ਗਾਵਾਂ ਹੀ ਰੱਖਣੀਆਂ ਜਦੋਂ ਆਪਾਂ ਹੈ ਨਾ, ਆਪਣੇ ਕੋਲੇ ਹੋਰ ਕੰਮ ਨਹੀਂ, ਅਤੇ ਫਿਰ ਖੁੱਲ੍ਹੀ ਜਗ੍ਹਾ ਦੇ ਵਿੱਚ ਮੱਝਾਂ ਗਾਵਾਂ ਦਾ ਵਧੀਆ ਕੰਮ ਚੱਲ ਜਾਂਦਾ ਹੈ। ਅਤੇ ਬਾਕੀ ਹਜੇ ਦੇਖਦੇ ਹਾਂ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹੈ ਨਾ, ਉਹੀ ਹੋਣਾ ਹੈ ਜੀ। ਆਪਾਂ ਤਾਂ ਬਹੁਤ ਕੁਝ ਸੋਚਦੇ ਹਾਂ।
ਤੇ ਬਾਕੀ ਇੱਥੇ ਹੁਣ ਮੈਂ ਲੱਗ ਗਈ ਸੀਗੀ ਕੱਪੜੇ ਧੋਣ ਵਾਸਤੇ, ਪਰ ਇਹ ਜਿਹੜੇ ਕੱਪੜੇ ਧੋਣ ਵਾਲੀ ਵੀਡੀਓ ਇਹ ਮੈਂ ਪਹਿਲਾਂ ਧੋਤੇ ਸੀਗੇ ਕੱਪੜੇ ਝਾੜੂ ਪੋਚਾ ਲਾਉਣ ਤੋਂ ਪਹਿਲਾਂ, ਤੇ ਪਰ ਮੈਂ ਜਿਹੜੀ ਇਹ ਕਲਿੱਪ ਉਲਟ ਪੁਲਟ ਜੋੜਤੀ, ਯਾਨੀ ਕਿ ਬਾਅਦ ਵਿੱਚ ਇਹ ਕਲਿੱਪ ਤੋਂ ਬਾਅਦ ਵਿੱਚ ਐਡ ਕਰਤੀ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਘਰ ਦਾ ਆਪਣਾ ਆਪ ਦਾ ਕੰਮ ਹੈ, ਹੈ ਨਾ, ਪਹਿਲਾਂ ਕੀ ਅਤੇ ਬਾਅਦ ਵਿੱਚ ਕੀ। ਅਤੇ ਬਾਕੀ ਇਹ ਜਿਹੜਾ ਦਫ਼ਤਰ ਆ, ਮੈਨੂੰ ਲੱਗਦਾ ਹੈ ਨਾ ਇਹ ਵਾਲਾ ਜਿਹੜੇ ਦਫ਼ਤਰ ਦੇ ਵਿੱਚ ਡਿਊਟੀ ਲੱਗੀ ਹੈ, ਇਹ ਸਖਤੀ ਡਿਊਟੀ ਲੱਗੀ ਆ ਵੀ ਇੱਥੇ ਐਤਵਾਰ ਦੀ ਛੁੱਟੀ ਵੀ ਨਹੀਂ ਮਿਲਦੀ ਗੀ ਆਪਾਂ ਨੂੰ। ਬਾਕੀ ਹੋਰ ਕਿਸੇ ਵੀ ਆਪਾਂ ਦਫ਼ਤਰ ਦੇ ਵਿੱਚ ਕੰਮ ਕਰਦੇ ਹਾਂ ਤਾਂ ਮੈਨੂੰ ਲੱਗਦਾ ਐਤਵਾਰ ਦੀ ਤਾਂ ਛੁੱਟੀ ਹੁੰਦੀ ਆ, ਪਰ ਜਿਹੜਾ ਇਹ ਦਫ਼ਤਰ ਆ ਇਹ ਬਹੁਤ ਹੀ ਸਖਤ ਡਿਊਟੀ ਆ, ਇੱਥੇ ਐਤਵਾਰ ਦੀ ਛੁੱਟੀ ਵੀ ਨਹੀਂ ਮਿਲਦੀ ਗੀ। ਅਤੇ ਬਾਕੀ ਚਲੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਹੈ ਨਾ ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਅਤੇ ਆਪਾਂ ਨੂੰ ਆਪਣੇ ਕੰਮ ਕਰਨੇ ਪੈਣੇ ਆ ਘਰ ਦੇ। ਅੱਜ ਜਿਹੜੀ ਗਰਮੀ ਆ ਉਹ ਵੀ ਬਹੁਤ ਜ਼ਿਆਦਾ ਇੰਨੀ ਹੋਈ ਪਈ ਆ, ਐਂ ਲੱਗੀ ਜਾਂਦਾ ਵੀ ਜਿਵੇਂ ਕੋਈ ਮੀਂਹ ਹਨੇਰੀ ਬਸ ਆਊਗਾ ਅੱਜ ਤਾਂ, ਬਹੁਤ ਬੁਰਾ ਹਾਲ ਆ। ਅਤੇ ਕੱਪੜੇ ਜਿਹੜੇ ਮੈਂ ਹੱਥੀਂ ਧੋਂਦੀ ਹੁੰਦੀ ਹਾਂ, ਮਸ਼ੀਨ ਦੇ ਵਿੱਚ ਨਹੀਂ ਮੈਂ ਧੋਂਦੀ, ਕਿਉਂਕਿ ਗਰਮੀ ਦੇ ਵਿੱਚ ਨਾ ਜਿੱਦਾਂ ਹੁਣ ਤੁਹਾਨੂੰ ਪਤਾ ਨਾ ਖੇਤ ਵਾਲੇ ਕੱਪੜੇ ਜਿਹੜੇ ਹੋ ਗਏ ਉਹ ਵੀ ਮਸ਼ੀਨ 'ਚ ਨਹੀਂ ਸੂਤ ਆਉਂਦੇ ਗੇ। ਆਪਣੇ ਆਪ ਦੇ ਵੀ ਐਂ ਹੁੰਦਾ ਕਿ ਆਪਾਂ ਨਾ ਮੱਝਾਂ ਗਾਵਾਂ ਦੇ ਵਿੱਚ ਸਾਰੀ ਦਿਹਾੜੀ ਰਹਿਣਾ ਹੁੰਦਾ ਅਤੇ ਉਹ ਜਿਹੜੇ ਕੱਪੜੇ ਹੁੰਦੇ ਆ ਅਤੇ ਮਸ਼ੀਨ ਦੇ ਵਿੱਚ ਨਹੀਂ ਸੂਤ ਨਹੀਂ ਆਉਂਦੇ ਗੇ, ਮੈਨੂੰ ਵਧੀਆ ਨਹੀਂ ਲੱਗਦੇ ਮਸ਼ੀਨ ਦੇ ਵਿੱਚ ਕੱਪੜੇ ਧੋਣੇ, ਕਿਉਂਕਿ ਸਰਦੀ ਦੇ ਕੱਪੜੇ ਤਾਂ ਧੋਤੇ ਜਾਂਦੇ ਆ, ਉਦੋਂ ਕਿਹੜਾ ਆਪਾਂ ਨੂੰ ਪਸੀਨਾ ਵਗੈਰਾ ਆਉਣਾ ਆਉਣਾ ਹੁੰਦਾ ਹੈ ਨਾ। ਅਤੇ ਹੁਣ ਜਿਹੜੇ ਗਰਮੀ ਦੇ ਕੱਪੜੇ ਆ ਅਤੇ ਇਹ ਫਿਰ ਮੈਂ ਹੱਥੀਂ ਓ ਧੋਂਦੀ ਹੁੰਦੀ ਹਾਂ। ਅਤੇ ਹੁਣ ਇਹ ਹੱਥੀਂ ਮੈਂ ਥਾਪੇ ਨਾਲ ਕੁੱਟ ਕੇ ਫਿਰ ਧੋਊਂਗੀ, ਫਿਰ ਮੈਨੂੰ ਐਵੇਂ ਜੇ ਹੋ ਜਾਂਦਾ ਵੀ ਵਧੀਆ ਰੀਝ ਨਾਲ ਸਾ ਕੱਪੜੇ ਧੋਤੇ ਗਏ। ਅਤੇ ਵੀਡੀਓ ਜਿਹੜੀ ਮੈਂ ਥੋੜ੍ਹੀ ਜਿਹੀ ਫਾਸਟ ਕਰਤੀ ਸੀ, ਕਿਉਂਕਿ ਨਹੀਂ ਤਾਂ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਅਤੇ ਬਾਕੀ ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ ਇੱਥੇ ਹੀ। ਅਤੇ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਵੀਡੀਓ ਜਿਹੜੀ ਕਿੱਦਾਂ ਦੀ ਲੱਗੀ। ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।